ਪੰਜ ਨਵੇਂ ਚਿਹਰੇ ਆ ਉਹ ਸ਼ਾਮਿਲ ਕੀਤੇ ਗਏ ਆ। ਪਰ ਇਹ ਜਦੋਂ ਸੂਚੀ ਜਾਰੀ ਹੁੰਦੀ ਆ ਕਿ ਕਿਹੜੇ-ਕਿਹੜੇ ਨਵੇਂ ਮੰਤਰੀ ਸ਼ਾਮਿਲ ਹੋਣਗੇ Punjab Cabinet ਦੇ ਵਿੱਚ, ਤਾਂ ਵੱਡੀ ਵੱਡੇ ਸਵਾਲ ਜਿਹੜੇ ਆ, ਵੱਡੀ ਚਰਚਾ ਜਿਹੜੀ ਸਿਆਸਤ ਦੀ, ਜਿਹੜੇ ਰਾਜਨੀਤਿਕ ਅਖਾੜੇ ਨੇ ਉਹਨਾਂ ਦੇ ਵਿੱਚ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਆਖਿਰਕਾਰ ਕਿਉਂ ਸਰਕਾਰ ਨੂੰ ਮਹਿਜ਼ ਢਾਈ ਸਾਲਾਂ ਦੇ ਵਿੱਚ ਵਾਰ-ਵਾਰ ਜਿਹੜੇ ਆਪਣੇ ਮੰਤਰੀ ਨੇ ਉਹ ਬਦਲਨੇ ਪੈ ਰਹੇ ਨੇ। ਆਖਿਰਕਾਰ ਸੂਬਾ ਸਰਕਾਰ ਦੇ ਲਈ ਆਪਣਾ ਰਾਜ ਚਲਾਉਣਾ ਵੀ ਇੱਕ ਵੱਡੀ ਚੁਣੌਤੀ ਹੈ ਜਿਹੜੀ ਉਹ ਬਣ ਕੇ ਸਾਹਮਣੇ ਆ ਰਿਹਾ। ਅੰਕੜਿਆਂ ਦੀ ਵੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਮਾਈਨਿੰਗ ਵਿਭਾਗ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸੂਬਾ ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਆਈ ਸੀ, ਮੈਂ ਇਲੈਕਸ਼ਨ ਦੌਰਾਨ ਸਮੇਂ ਦੀ ਗੱਲ ਕਰ ਰਿਹਾ, ਉਦੋਂ ਕਿਹਾ ਜਾ ਰਿਹਾ ਸੀ ਕਿ ਜੇਕਰ Punjab ਦੇ ਲੋਕ Aam Aadmi Party ਦੀ ਸਰਕਾਰ ਨੂੰ ਵੋਟ ਪਾ ਕੇ ਸੱਤਾ ਦੇ ਵਿੱਚ ਲਿਆਉਣਗੇ ਤਾਂ ਮਾਈਨਿੰਗ ਦੇ ਜਿਹੜਾ ਵਿੱਚੋਂ ਹੈਗਾ ਉਹ ਵੀਹ ਹਜ਼ਾਰ ਕਰੋੜ ਰੁਪਈਆ ਕਮਾਉਣ ਦੇ ਦਾਅਵੇ ਜਿਹੜੇ ਆ ਉਹ ਸਰਕਾਰ ਵੱਲੋਂ ਕੀਤੇ ਜਾ ਰਹੇ ਸੀ। ਮੁੱਖ ਮੰਤਰੀ ਦਿੱਲੀ ਨੇ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਵੀ ਇਹ ਗੱਲ ਆਖੀ ਸੀ ਕਿ ਭਾਈ ਅਸੀਂ ਵੀਹ ਹਜ਼ਾਰ ਕਰੋੜ ਰੁਪਏ ਤੱਕ ਜਿਹੜੀ ਹੈਗੀ ਆਮਦਨ ਉਹ ਸਿਰਫ ਮਾਈਨਿੰਗ ਦੇ ਵਿਭਾਗ ਦੇ ਵਿੱਚੋਂ ਜਿਹੜੀ ਕਮਾ ਕੇ Punjab ਦੇ ਸਰਕਾਰੀ ਖਜ਼ਾਨੇ ਦੇ ਵਿੱਚ ਪਾਵਾਂਗੇ। ਪਰ ਇਹ ਅੰਕੜੇ ਮੇਰੇ ਕੋਲ ਨੇ ਕਿ ਮਹਿਜ ਸਾਲਾਨਾ ਵੀਹ ਹਜ਼ਾਰ ਕਰੋੜ ਤਾਂ ਬਹੁਤ ਦੂਰ ਦੀ ਗੱਲ ਹੈ, ਤਿੰਨ ਸੌ ਕਰੋੜ ਰੁਪਏ ਸਾਲਾਨਾ ਆਮਦਨ ਉੱਤੇ ਮਾਈਨਿੰਗ ਵਿਭਾਗ ਜਿਹੜਾ ਉਹ ਇਸ ਟਾਈਮ ਚੱਲ ਰਿਹਾ ਹੈ। ਤੇ ਜੇਕਰ ਅਸੀਂ ਮਾਈਨਿੰਗ ਵਿਭਾਗ ਦੇ ਮੰਤਰੀਆਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਜਿਹੜਾ ਇਹ ਵਿਭਾਗ ਹੈ ਇਹ ਲਗਾਤਾਰ, ਕਿਉਂਕਿ Punjab ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਜਾ ਰਿਹਾ ਸੀ, ਬਾਰ-ਬਾਰ ਸਰਕਾਰ ਦੇ ਮੰਤਰੀਆਂ ਦੀ ਸ਼ਮੂਲੀਅਤ ਉੱਤੇ ਵੀ ਸਵਾਲੀਆ ਨਿਸ਼ਾਨ ਜਿਹੜੇ ਉੱਠਦੇ ਨਜ਼ਰ ਆਏ ਸੀ ਕਿ ਆਖਿਰਕਾਰ ਸ਼ਰੇਆਮ ਜਿਸ ਤਰੀਕੇ ਦੇ ਨਾਲ ਮਾਈਨਿੰਗ ਹੈ ਜਿਹੜੀ ਨਜਾਇਜ਼ ਮਾਈਨਿੰਗ ਸੂਬੇ ਅੰਦਰ ਹੋ ਰਹੀ ਹੈ, ਉਸ ਨੂੰ ਲੈ ਕੇ ਵੀ ਮਾਨ ਸਰਕਾਰ ਦੇ ਉੱਤੇ ਲਗਾਤਾਰ ਵਿਰੋਧੀ ਪਾਰਟੀਆਂ ਦੇ ਆਗੂਆਂ ਵੱਲੋਂ ਜਿਹੜੇ ਸਵਾਲ ਨੇ ਉਹ ਕੀਤੇ ਜਾ ਰਹੇ ਸੀ। ਸਭ ਤੋਂ ਪਹਿਲਾਂ ਮਾਈਨਿੰਗ ਵਿਭਾਗ ਜਿਹੜਾ ਹੈਗਾ ਉਹ Harjot Singh Bains ਕੋਲ ਹੁੰਦਾ, ਉਸ ਤੋਂ ਬਾਅਦ ਉਹਨਾਂ ਤੋਂ ਇਹ ਵਿਭਾਗ ਲੈ ਕੇ Gurmeet Singh Meet Hayer ਨੇ ਜਿਹੜੇ ਉਹਨਾਂ ਨੂੰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਮੀਤ ਹੇਅਰ ਤੋਂ ਵੀ ਇਹ ਜਿਹੜਾ ਵਿਭਾਗ ਹੈ ਉਹ ਵਾਪਸ ਲੈ ਲਿਆ ਜਾਂਦਾ ਤੇ Chetan Singh Jauramajra ਜਿਹੜੇ ਕਿ ਹੁਣ ਕੈਬਨਿਟ ਦਾ ਹਿੱਸਾ ਨਹੀਂ ਹੈਗੇ, ਉਹਨਾਂ ਨੂੰ ਜਿਹੜਾ ਮਾਈਨਿੰਗ ਵਿਭਾਗ ਹੈ ਉਹ ਸੌਂਪ ਦਿੱਤਾ ਜਾਂਦਾ। ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਉੱਤੇ ਜਦੋਂ ਦੋਸ਼ ਜਿਹੜੇ ਆ ਉਹ ਲੱਗਦੇ ਆ ਕਿ ਨਜਾਇਜ਼ ਮਾਈਨਿੰਗ ਜਿਸ ਤਰੀਕੇ ਨਾਲ ਸੂਬੇ ਵਿੱਚ ਹੋ ਰਹੀ ਆ, ਉਸ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਜਦੋਂ Chetan Singh Jauramajra ਉੱਤੇ ਨਿਸ਼ਾਨਾ ਸਾਧਣਾ ਸ਼ੁਰੂ ਕੀਤਾ ਗਿਆ ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ Barinder Kumar Goyal ਨੇ ਜਿਹੜੇ ਜਿਹੜੇ ਨਵੇਂ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ ਉਹਨਾਂ ਨੂੰ ਇਹ ਵਿਭਾਗ ਦਿੱਤਾ ਹੈ। ਤਾਂ ਹੁਣ ਵੇਖਣ ਵਾਲੀ ਗੱਲ ਉਹ ਹੋਵੇ ਇਹ ਹੋਵੇਗੀ ਕਿ ਕੀ ਸੂਬੇ ਅੰਦਰ ਹੋ ਰਹੀ ਨਜਾਇਜ਼ ਮਾਈਨਿੰਗ ਉੱਤੇ ਕੋਈ ਕੰਟਰੋਲ ਜਿਹੜਾ ਉਹ Barinder Kumar Goyal ਜਿਹੜੇ ਉਹ ਕਰਦੇ ਹੋਏ ਨਜ਼ਰ ਆਉਣਗੇ ਜਾਂ ਫਿਰ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਸੂਬਾ ਸਰਕਾਰ ਦੇ ਵੱਲੋਂ ਆਪਣੇ ਮੰਤਰੀ ਜਿਹੜੇ ਆ ਉਹ ਬਦਲੇ ਜਾ ਰਹੇ ਆ, ਫੇਰ ਬਦਲ ਜਿਹੜਾ ਉਹ ਕੀਤਾ ਜਾ ਰਿਹਾ ਹੈ, ਪੁਰਾਣੇ ਚਿਹਰੇ ਜਿਹੜੇ ਆ ਉਹ ਹਟਾ ਕੇ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ, ਕਿਉਂਕਿ ਵਰਿੰਦਰ ਕੁਮਾਰ ਉਹ ਨੇ ਜਿਹੜੇ ਪਹਿਲੀ ਵਾਰ ਵਿਧਾਇਕ ਬਣੇ ਨੇ।
ਜ਼ਿਆਦਾ ਕੋਈ ਤਜਰਬਾ ਨਹੀਂ ਹੈਗਾ ਉਹਨਾਂ ਦੇ ਕੋਲ ਅਸੀਂ ਕਹਿ ਸਕਦੇ ਹਾਂ, ਪਰ ਪਹਿਲੀ ਵਾਰੀ ਕਿਉਂਕਿ ਵਿਧਾਇਕ ਬਣੇ ਨੇ ਤਾਂ ਪਹਿਲੀ ਵਾਰ ਹੀ ਉਹਨਾਂ ਨੂੰ ਮਾਈਨਿੰਗ ਵਿਭਾਗ ਦੇ ਦਿੱਤਾ ਗਿਆ ਤੇ ਮੰਤਰੀ ਬਣ ਚੁੱਕੇ ਨੇ ਹੁਣ। ਤੇ ਵੇਖਣ ਵਾਲੀ ਗੱਲ ਹੋਵੇਗੀ ਕਿ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜੇਕਰ ਅਸੀਂ ਸਥਾਨਕ ਸਰਕਾਰਾਂ ਦੀ ਗੱਲ ਕਰਦੇ ਹਾਂ ਤਾਂ ਸਥਾਨਕ ਸਰਕਾਰਾਂ ਮੰਤਰੀ ਹੈ ਜਿਹੜਾ ਉਹ ਵੀ ਤੀਸਰੀ ਵਾਰ ਬਦਲਿਆ ਗਿਆ। Inderbir Singh Nijjar ਤੋਂ ਜਦੋਂ ਵਿਭਾਗ ਲੈ ਲਿਆ ਗਿਆ ਤਾਂ ਉਸ ਤੋਂ ਬਾਅਦ Balkar Singh ਜਿਹੜੇ ਕਿ ਮੰਤਰੀ ਨੇ ਉਹਨਾਂ ਨੂੰ ਇਹ ਵਿਭਾਗ ਦਿੱਤਾ ਗਿਆ ਸੀ। ਹਾਲਾਂਕਿ ਉਹ ਵੀ ਹੁਣ ਕੈਬਨਿਟ ਦਾ ਹਿੱਸਾ ਨਹੀਂ ਹੈਗੇ, ਕਿਉਂਕਿ ਜਦੋਂ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਇਤਰਾਜ਼ਯੋਗ ਵੀਡੀਓ ਜਿਹੜੀ ਆ ਉਹ ਰਾਜਪਾਲ ਨੂੰ ਸੌਂਪੀ ਗਈ ਇੱਕ ਸ਼ਿਕਾਇਤ ਦੇ ਨਾਲ, ਤਾਂ ਉਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਨੂੰ ਲੈ ਕੇ Balkar Singh ਨੂੰ ਨਿਸ਼ਾਨਾ ਜਿਹੜਾ ਉਹ ਨਿਸ਼ਾਨੇ ਤੇ ਲਿਆ ਜਾ ਰਿਹਾ ਸੀ ਵਿਰੋਧੀਆਂ ਦੇ ਵੱਲੋਂ, ਤੇ ਲਗਾਤਾਰ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸੀ ਕਿ ਆਖਿਰਕਾਰ ਉਹਨਾਂ ਨੂੰ ਅਜੇ ਤੱਕ ਕਿਉਂ ਕੈਬਨਿਟ ਦੇ ਵਿੱਚ ਥਾਂ ਦਿੱਤੀ ਹੋਈ ਆ। ਤਾਂ ਹੁਣ ਹੋ ਸਕਦਾ ਕਿ ਇਸੇ ਕਾਰਨਾਂ ਕਰਕੇ ਜਿਹੜਾ ਸਥਾਨਕ ਸਰਕਾਰਾਂ ਵਿਭਾਗ ਸੀਗਾ ਉਹ Balkar Singh ਤੋਂ ਹੁਣ ਡਾਕਟਰ ਰਵਜੋਤ ਸਿੰਘ ਨੇ ਜਿਹੜੇ ਉਹਨਾਂ ਨੂੰ ਦੇ ਦਿੱਤਾ ਗਿਆ ਏ। ਤੇ ਜੇਲ੍ਹ ਮੰਤਰੀ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਜੇਲ੍ਹ ਮੰਤਰੀ ਵੀ ਸੂਬਾ ਸਰਕਾਰ ਦੇ ਵੱਲੋਂ ਤੀਸਰੀ ਵਾਰ ਬਦਲਿਆ ਗਿਆ। ਸੂਬੇ ਦੇ ਅੰਦਰ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਭਾਈ ਜੇਲ੍ਹਾਂ ਤੋਂ ਫਿਰੌਤੀਆਂ ਲਈ ਫੋਨ ਆਉਂਦੇ ਨੇ, ਜੇਲ੍ਹਾਂ ਤੋਂ ਇੰਟਰਵਿਊਆਂ ਹੋ ਰਹੀਆਂ ਨੇ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਆ ਉਹ ਖਰੜ ਦੇ ਸੀਆਈਏ ਦੇ ਵਿੱਚ ਹੋਈ, ਉਸ ਨੂੰ ਲੈ ਕੇ ਵੀ ਹਾਈ ਕੋਰਟ ਨੇ ਸਖਤ ਰੁਖ ਅਪਣਾਉਂਦਿਆਂ Punjab ਸਰਕਾਰ ਤੋਂ ਜਵਾਬਦੇਹੀ ਤਲਬ ਕੀਤੀ ਸੀ। ਤੇ Harjot Singh Bains ਤੋਂ ਜਿਹੜਾ ਚਾਰਜ ਸੀਗਾ ਜੇਲ੍ਹ ਜੇਲ੍ਹ ਮੰਤਰੀ, ਕਿਉਂਕਿ Harjot Singh Bains ਵੀ ਰਹੇ ਨੇ, ਉਹਨਾਂ ਤੋਂ ਇਹ ਜਿਹੜਾ ਚਾਰਜ ਸੀ ਉਹ ਲੈ ਲਿਆ ਗਿਆ ਤੇ Laljit Singh Bhullar ਨੂੰ ਦੇ ਦਿੱਤਾ ਗਿਆ ਸੀ। ਪਰ ਕਿਤੇ ਨਾ ਕਿਤੇ ਇਹ ਜਿਹੜਾ ਚਾਰਜ ਸੀ ਬਾਅਦ ਦੇ ਵਿੱਚ ਉਹਨਾਂ ਤੋਂ ਵੀ ਖੋਹ ਲਿਆ ਗਿਆ, ਕਿਉਂਕਿ ਜਦੋਂ Laljit Singh Bhullar ਨੂੰ ਜੇਲ੍ਹ ਵਿਭਾਗ ਦਿੱਤਾ ਗਿਆ ਤਾਂ ਉਹਨਾਂ ਤੋਂ ਇੱਕ ਵਿਭਾਗ ਜਿਹੜਾ ਉਹਨਾਂ ਕੋਲ ਪੇਂਡੂ ਵਿਕਾਸ ਵਿਭਾਗ ਦਾ ਮੰਤਰਾਲੇ ਸੀਗਾ ਉਹਨੂੰ ਉਹਨਾਂ ਤੋਂ ਵਾਪਸ ਲੈ ਲਿਆ ਗਿਆ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹਨਾਂ ਨੂੰ ਅੱਗੇ ਦੇ ਦਿੱਤਾ ਗਿਆ ਸੀ। ਪਰ ਹੁਣ ਜਿਹੜੇ ਵਿਭਾਗ ਦੇ ਵਿੱਚ ਨਵੇਂ ਮੰਤਰੀ Tarunpreet Singh Sond ਨੇ ਉਹਨਾਂ ਨੂੰ ਵਿਭਾਗ ਜਿਹੜਾ ਇਹ ਸੌਂਪਿਆ ਗਿਆ ਹੈ, ਤਾਂ ਕਿਤੇ ਨਾ ਕਿਤੇ ਸੂਬਾ ਸਰਕਾਰ ਲਈ ਵੱਡੀ ਚੁਣੌਤੀ ਜਿਹੜੀ ਆ ਉਹ ਵਿਰੋਧੀ ਧਿਰਾਂ ਸਮੇਤ Punjab ਦੇ ਲੋਕ ਇਹ ਗੱਲ ਸੋਚਣ ਤੇ ਮਜਬੂਰ ਹੋ ਚੁੱਕੇ ਨੇ ਕਿ ਭਾਈ ਆਖਿਰਕਾਰ ਕਿਉਂ ਤੁਸੀਂ ਮਹਿਜ਼ ਢਾਈ ਸਾਲਾਂ ਦੇ ਵਿੱਚ ਬਾਰ-ਬਾਰ ਆਪਣੇ ਜਿਹੜੇ ਮੰਤਰੀ ਇਸ ਤਰੀਕੇ ਦੇ ਨਾਲ ਬਦਲ ਰਹੇ ਹੋ ਬਾਰ-ਬਾਰ, ਕਿਉਂਕਿ ਕੁਝ ਵਿਭਾਗ ਅਸੀਂ ਤੁਹਾਨੂੰ ਅੰਕੜਿਆਂ ਸਮੇਤ ਸਾਂਝੇ ਕੀਤੇ ਆ ਕਿ ਕਿਸ ਤਰੀਕੇ ਦੇ ਨਾਲ ਤੀਸਰੀ ਤੀਸਰੀ ਵਾਰ ਤਿੰਨ ਤਿੰਨ ਵਾਰ ਜਿਹੜਾ ਹੈਗਾ ਮਹਿਜ਼ ਢਾਈ ਸਾਲਾਂ ਦੇ ਵਿੱਚ ਸਰਕਾਰ ਦੇ ਵੱਲੋਂ ਉਹ ਵਿਭਾਗਾਂ ਦੇ ਜਿਹੜੇ ਮੁਖੀ ਕਹਿ ਸਕਦੇ ਆ, ਮੰਤਰੀ ਕਹਿ ਸਕਦੇ ਆ, ਉਹਨਾਂ ਨੂੰ ਬਦਲਿਆ ਗਿਆ। ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦਾ ਕਿ ਆਖਿਰਕਾਰ ਆਪਣਾ ਸ਼ਾਸਨ ਕਾਇਮ ਕਰਨ ਦੇ ਲਈ ਸੂਬਾ ਸਰਕਾਰ ਨੂੰ ਇੱਕ ਵੱਡੀ ਚੁਣੌਤੀ ਹੈ ਜਿਹੜੀ ਉਹ ਇਹ ਸਾਹਮਣੇ ਆਈ ਹੋਈ ਹੈ ਕਿ ਕਿਹਨੂੰ ਲਾਈਏ ਕਿਹਨੂੰ ਨਾ ਲਾਈਏ। ਜਿਵੇਂ ਹੀ ਕੋਈ ਨਵਾਂ ਮੰਤਰੀ ਲਾਉਂਦੇ ਨੇ ਕਿਤੇ ਨਾ ਕਿਤੇ ਕੋਈ ਨਵਾਂ ਕਾਟੋ ਕਲੇਸ਼ ਖੜਾ ਹੋ ਜਾਂਦਾ। ਜਦੋਂ ਉਹ ਮਾਮਲਾ ਕੋਈ ਠੰਡਾ ਪੈਂਦਾ ਤਾਂ ਕੋਈ ਹੋਰ, ਕਿਤੇ ਨਾ ਕਿਤੇ ਚਰਚਾਵਾਂ ਦੇ ਵਿੱਚ ਸਰਕਾਰ ਲਗਾਤਾਰ ਚੱਲ ਰਹੀ ਆ। ਸੋ ਵੇਖਣ ਵਾਲੀ ਗੱਲ ਹੋਵੇਗੀ ਕਿ ਜਿਹੜੇ ਹੁਣ ਨਵੇਂ ਪੰਜ ਚਿਹਰੇ ਕੈਬਨਿਟ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਇਹ ਕਿੰਨੀ ਕੁ ਦੇਰ ਟਿਕਣਗੇ ਕੈਬਨਿਟ ਦੇ ਵਿੱਚ, ਜਾਂ ਫਿਰ ਜਿਹੜੇ ਇਸ ਤੋਂ ਪਹਿਲਾਂ ਕੈਬਨਿਟ ਦੇ ਵਿੱਚ ਮੰਤਰੀ ਬਰਕਰਾਰ ਚੱਲ ਰਹੇ ਨੇ, ਕੀ ਉਹਨਾਂ ਦਾ ਕਾਰਜਕਾਲ ਹੋਰ ਕਿੰਨਾ ਕੁ ਲੰਬਾ ਹੋਵੇਗਾ ਜਾਂ ਫਿਰ ਉਹਨਾਂ ਨੂੰ ਵੀ ਜਲਦ ਕੈਬਨਿਟ ਚੋਂ ਛੁੱਟੀ ਦਿੱਤੀ ਜਾਵੇਗੀ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਲ ਪਲ ਦੀ ਅਪਡੇਟ ਅਸੀਂ Ajit WebTV ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।